ਸ਼ਹੀਦ ਮਦਨ ਲਾਲ ਢਿੰਗਰਾ ਨੂੰ ਰਾਜ ਪੱਧਰੀ ਸਮਾਗਮ 'ਚ ਦਿੱਤੀ ਗਈ ਸ਼ਰਧਾਂਜਲੀ। ਕੈਬਨਿਟ ਮੰਤਰੀ ETO ਤੇ laljit bhullar ਨੇ ਦਿੱਤੀ ਸ਼ਰਧਾਂਜਲੀ। ਟਰਾਂਸਪੋਰਟ ਮੰਤਰੀ ਨੇ ਸਰਕਾਰੀ ਨੌਕਰੀਆਂ 'ਚ ਮੈਰਿਟ ਦੀ ਕੀਤੀ ਵਕਾਲਤ। ਅੰਮ੍ਰਿਤਸਰ ਵਿਖੇ ਅੱਜ ਸ਼ਹੀਦ ਮਦਨ ਲਾਲ ਢਿੰਗਰਾ ਨੂੰ ਰਾਜ ਪੱਧਰੀ ਸਮਾਗਮ ਦੌਰਾਨ ਸ਼ਰਧਾਂਜਲੀ ਅਰਪਿਤ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ETO ਅਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੀ ਕੁਰਬਾਨੀ ਸਾਡੀ ਪ੍ਰੇਰਣਾ ਹੈ ਅਤੇ ਆਜ਼ਾਦੀ ਦੇ ਮਹਾਨ ਯੋਧਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਹੀ ਸਾਡੀ ਅਸਲ ਜ਼ਿੰਮੇਵਾਰੀ ਹੈ। ਉਹਨਾਂ ਕਿਹਾ ਕਿ ਸਿੱਖਿਆ, ਸਿਹਤ ਅਤੇ ਰੁਜ਼ਗਾਰ ਸਿਰਜਣ ਦੇ ਖੇਤਰਾਂ 'ਚ ਪੰਜਾਬ ਸਰਕਾਰ ਲਗਾਤਾਰ ਅੱਗੇ ਵਧ ਰਹੀ ਹੈ।
ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਆ, ਉਹ ਰਾਜ ਪੱਧਰੀ ਮਨਾਇਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ। ਸੋ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ ਆ। ਮੇਰੇ ਨਾਲ ਸਾਡੇ ਮੇਰੇ ਕੈਬਨਿਟ ਦੇ ਸਾਥੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਸਾਡੇ ਐਮ ਐਲ ਏ ਗੁਪਤਾ ਸਾਹਿਬ, ਮੇਅਰ ਸਾਹਿਬ, ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰਸਟ ਦੇ, ਸਾਰੀ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਉੱਥੇ ਪਹੁੰਚੀ ਆ। ਸੋ ਅਸੀਂ ਅੱਜ ਨਤਮਸਤਕ ਹੋਏ ਹਾਂ ਸ਼ਹੀਦ ਮਦਨ ਲਾਲ ਢੀਂਗਰਾ ਜੀ ਨੂੰ, ਔਰ ਜਿਹੜੇ ਪ੍ਰਧਾਨ ਨੇ ਇੱਥੋਂ ਦੇ ਡਾਕਟਰ ਰਕੇਸ਼ ਜੀ ਤੇ ਸਾਡੇ ਵੱਡੇ ਭੈਣ ਜੀ ਲక్ష్ਮੀ ਕਾਂਤਾ ਚਾਵਲਾ ਜੀ, ਜਿਹੜੇ ਲੰਬੇ ਸਮੇਂ ਤੋਂ ਜਿਹੜਾ ਆ ਉਹ ਇਹਦੇ ਸੰਸਥਾ ਦੇ ਨਾਲ ਜੁੜੇ ਹੋਏ ਨੇ, ਹਮੇਸ਼ਾ ਹੀ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਸੋ ਅੱਜ ਦੇ ਇਸ ਸ਼ਹੀਦੀ ਸਮਾਗਮ ਦੇ ਵਿੱਚ ਮੈਂ ਮਦਨ ਲਾਲ ਢੀਂਗਰਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਆਸ ਕਰਦਾ ਕਿ ਅਸੀਂ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਦੇ ਹੋਏ ਦੇਸ਼ ਦੀ ਆਜ਼ਾਦੀ ਜਿਹੜੀ ਸਾਨੂੰ ਉੱਨੀ ਸੌ ਸੰਤਾਲੀ ਦੇ ਵਿੱਚ ਮਿਲੀ ਸੀਗੀ, ਉਹਨੂੰ ਹੋਰ ਅੱਗੇ ਵਧਾਉਂਦੇ ਹੋਏ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਇੰਪਲੋਇਮੈਂਟ ਜਨਰੇਸ਼ਨ ਦੇ ਖੇਤਰ ਦੇ ਵਿੱਚ ਅਸੀਂ ਹੋਰ ਡਟ ਕੇ ਜਿਹੜਾ ਆ ਉਹ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਵੇਖੋ, ਬਿਲਕੁਲ ਜੋ ਸ਼ਹੀਦਾਂ ਦੇ ਸੁਪਨੇ ਸੀ, ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਮਦਨ ਲਾਲ ਢੀਂਗਰਾ ਜੀ, ਰਾਜਗੁਰੂ ਜੀ, ਸੁਖਦੇਵ ਜੀ ਚਾਹੁੰਦੇ ਸਨ, ਇਹੋ ਹੀ ਚਾਹੁੰਦੇ ਸਨ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ 'ਤੇ ਨੌਕਰੀ ਮਿਲੇ।
सुप्रभात, मेरा नाम जसकीरत कौर है।
ਜੇ ਬਾਬਾ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ, ਸੰਵਿਧਾਨ 'ਚ ਵੀ ਇਹੋ ਲਿਖਿਆ ਕਿ ਬੱਚਿਆਂ ਨੂੰ ਮੈਰਿਟ ਦੇ ਆਧਾਰ 'ਤੇ ਨੌਕਰੀ ਮਿਲਣੀ ਚਾਹੀਦੀ ਆ। ਜਿਹੜੇ ਦਬੇ ਕੁਚਲੇ ਗਰੀਬ ਵਰਗ ਨੇ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧ ਰੱਖਦੇ, ਉਹਨਾਂ ਦਾ ਰਾਖਵਾਂਕਰਨ ਹੋਵੇ। ਉਹ ਰਾਖਵਾਂਕਰਨ ਕੀਤਾ। ਪੁਰਾਣੀਆਂ ਸਰਕਾਰਾਂ 'ਚ ਇਹ ਸਾਰਾ ਕੁਝ ਛਿੱਕੇ 'ਤੇ ਟੰਗਿਆ ਗਿਆ।
सुप्रभात, मेरा नाम जसकीरत कौर है। मैं D A V इंटरनेशनल school Amritsar से कक्षा छठी की छात्रा आज आप सबके सामने उस अमर शहीद के जीवन पर आधारित एक कविता प्रस्तुत करने जा रही हूँ, जिसने अपनी मातृभूमि के लिए हंसते हंसते प्राण त्याग कर दिए।
ਇਹ ਛਿੱਕੇ 'ਤੇ ਟੰਗ ਕੇ ਧੱਕਾ ਕੀਤਾ ਗਿਆ। ਪੁਰਾਣੀਆਂ ਸਰਕਾਰਾਂ 'ਚ ਕੋਈ ਮੈਰਿਟ ਨਹੀਂ ਬਣਾਈ ਗਈ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਾਕਈ ਸ਼ਹੀਦਾਂ ਦੇ ਸੁਪਨਿਆਂ ਨੂੰ ਬੂਰ ਪਿਆ। ਛਪੰਜਾ ਸਤਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ, ਮੈਰਿਟ ਦੇ ਆਧਾਰ 'ਤੇ ਭਰਤੀ ਹੋਈ। ਜਿਹੜੇ ਬੱਚੇ ਯੋਗ ਸਨ, ਜਿਹੜੇ ਬੱਚਿਆਂ ਨੇ ਪੇਪਰਾਂ 'ਚੋਂ ਵੱਧ ਨੰਬਰ ਲਏ, ਡਿਗਰੀਆਂ ਵੱਧ ਕੀਤੀਆਂ।
वो है अमर शहीद मदन लाल ढींगरा।
ਜਦੋਂ ਟੈਸਟ ਹੋਇਆ, ਨੰਬਰ ਵੱਧ ਆਏ, ਮੈਰਿਟ ਬਣੀ, ਉਹਨਾਂ ਬੱਚਿਆਂ ਨੂੰ ਸਿਲੈਕਟ।
ਅੰਮ੍ਰਿਤਸਰ ਤੋਂ ਬਬਲੂ ਮਹਾਜਨ ਤੇ ਹਰਦੀਪ ਪ੍ਰਿੰਸ ਦੀ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.